ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਆਪਣਾ ਪਹਿਲਾ ਸਾਈਕਲ ਦਾ ਟ੍ਰਿਪ ਹੈ। ਇਸ ਟਾਈਮ ਆਪਾਂ ਖੜ੍ਹੇ ਹਾਂ ਭਾਰਤਮਾਲਾ ਰੋਡ 'ਤੇ, ਪਿੰਡ ਬਜਹੇੜੀ ਦੇ ਕੋਲ, ਜਿੱਥੇ ਟੂਲ ਪਲਾਜ਼ਾ ਲੱਗਿਆ ਹੋਇਆ, ਉੱਥੇ ਖੜ੍ਹੇ ਹਾਂ। ਤੇ ਨਾਲ ਭੋਲਾ, ਨਵੇਂ ਸਾਈਕਲ ਦੇ ਚਾਅ 'ਚ ਮੁੰਡਾ ਚੱਲਿਆ ਚਾਲੀ ਕਿਲੋਮੀਟਰ ਦੂਰ। ਚਲੋ ਜੀ, ਬਾਕੀ ਦਾ ਅਪਡੇਟ ਰਸਤੇ 'ਚ ਦਿੰਦੇ ਆ। ਤਾਂ ਇਹਨਾਂ ਨੇ ਥਾਂ ਥਾਂ ਇਹ ਬੈਰੀਗੇਡ ਜੇ ਲਾਏ ਪਏ ਨੇ। ਇਹ ਰੋਡ ਹਲੇ ਅਨਕੰਪਲੀਟ ਹੈ, ਹਲੇ ਪੂਰਾ ਚਾਲੂ ਨਹੀਂ ਹੋਇਆ, ਤੇ ਤਾਂ ਕਰਕੇ ਇਹਨਾਂ ਨੇ ਵਿੱਚ ਵਿੱਚੋਂ ਰਸਤਾ ਬੰਦ ਕੀਤਾ ਹੋਇਆ। ਬਾਕੀ ਹਲੇ ਹਨੇਰਾ ਵਾਲਾ, ਚੰਗੀ ਤਰ੍ਹਾਂ ਕੁਝ ਦਿਖਦਾ ਨਹੀਂ। ਆਹ ਲਾਈਟ ਜੀ ਦੇ ਆਸਰੇ ਤੁਰੇ ਜਾਂਦੇ ਆ। ਲੈ ਵੀ ਪਾ ਜਵਾਨਾ ਅਗਲੀ ਕਬੱਡੀ, ਚੱਕ ਹੀ ਲਿਆ, ਮੋਢੇ 'ਚ ਟੰਗ ਲੈਂਦਾ। ਇਹਨੂੰ ਵੀ ਟਪਵਾ ਦੇ ਹੁਣ, ਉਹ ਟਪਵਾ ਦੇ ਇਹਨੂੰ ਵੀ। ਆਪਾਂ ਪਹੁੰਚ ਗਏ ਹਾਂ ਸ਼ਹਿਰ ਕੁਰਾਲੀ। ਟਾਈਮ ਹੋ ਗਿਆ ਸਵਾ ਪੰਜ ਦਾ। ਲੋਕੀ ਆਪੋ ਆਪਣੇ ਘਰੋਂ ਲਾਗੇ ਨਿਕਲਣਾ। ਕੁਰਾਲੀ ਤੋਂ ਆ ਗਏ ਆਪਾਂ ਬਾਹਰ, ਪਿੰਡ ਭਾਗੋਵਾਲ, ਕੁਰਾਲੀ ਬਾਈਪਾਸ ਤੇ। ਵਾਹਵਾ ਚਹਿਲ ਪਹਿਲ ਇੱਥੇ, ਢਾਬੇ ਹੀ ਢਾਬੇ ਬਣ ਗਏ, ਵਾਹਵਾ ਰੌਣਕਾਂ ਲੱਗੀਆਂ। ਇਸ ਟਾਈਮ ਆਪਾਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਬਾਬਾ ਦੀਪ ਸਿੰਘ ਸੋਲਖੀਆਂ, ਔਨ ਰੋਡ ਹੀ ਜਿਹੜਾ ਗੁਰਦੁਆਰਾ ਪੈਂਦਾ, ਉੱਥੇ ਪਹੁੰਚ ਗਏ ਆਪਾਂ। ਬਾਅਦ ਇੱਥੋਂ ਪੰਜ ਸੌ ਮੀਟਰ ਅੱਗੇ ਟੂਲ ਰਹਿ ਗਿਆ। ਬਾਅਦ ਤੋਂ ਬਾਅਦ ਆਪਾਂ ਜਾਣਾ ਗੁਰਦੁਆਰਾ ਸ੍ਰੀ ਭੱਠਾ ਸਾਹਿਬ, ਤੇ ਇੱਥੇ ਆਪਾਂ ਮੱਥਾ ਟੇਕ ਲਿਆ। ਇਹ ਤੋਂ ਬਾਅਦ ਬਸ ਹੁਣ ਚਾਹ ਦਾ ਲੰਗਰ ਛਕਦੇ ਹਾਂ ਇੱਥੇ ਤੇ ਪਾਉਂਦੇ ਹਾਂ ਫਿਰ ਅਗਲੀ ਕਬੱਡੀ। ਦਿਨ ਚੜ੍ਹ ਗਿਆ ਵਾਹਵਾ, ਛੇ ਵੀਹ ਦਾ ਟਾਈਮ ਹੋ ਗਿਆ। ਚੜ੍ਹਾਈ ਚੜ੍ਹ ਕੇ ਆਏ ਆ ਥੋੜ੍ਹੀ ਜੀ, ਜ਼ਿਆਦਾ ਨਹੀਂ ਤੀ, ਅੱਧੇ ਪੌਣੇ ਕਿਲੋਮੀਟਰ ਦੀ ਤੀ। ਇੱਥੇ ਜ਼ੋਰ ਦਾ ਪਤਾ ਲੱਗਦਾ। ਟਣੇ ਟਣੇ ਟਣੇ, ਚੀਕਾਂ ਕੰਨਾਂ ਦੇ ਕੀੜੇ ਕੱਢ ਦਿੰਦੇ ਮਾਰ ਮਾਰ ਹੌਰਨ, ਇਹ ਚੀਕਾਂ ਕਢਾ ਦਿੰਦੇ ਹੌਰਨ ਦੀਆਂ। ਇੱਕ ਆਹ ਕੰਮ ਚੱਲਦਾ ਪਿਆ, ਇਹਨੇ ਬੜਾ ਲਹੂ ਪੀਤਾ, ਬਾਹਲਾ ਜਾਮ ਲੱਗਦਾ ਉਰੇ ਬਹੁਤ। ਹੁਣ ਤਾਂ ਚਲੋ ਇਹ ਕਰਤਾ ਇੱਧਰੋਂ, ਪਰ ਜਾਮ ਬਹੁਤ ਲੱਗਦਾ। ਅੱਗੇ ਬੱਤੀਆਂ ਆ ਜਾਂਦੀਆਂ, ਲਾਲ ਬੱਤੀ ਰੋਪੜ ਵਾਲੀਆਂ ਪਹਿਲੀਆਂ ਲਾਈਟਾਂ, ਉੱਧਰ ਉਹ ਲਾਈਟਾਂ ਹੋ ਜਾਂਦੀਆਂ, ਇੱਧਰ ਜਾਮ ਲੱਗ ਜਾਂਦਾ। ਘੱਟੋ ਘੱਟ ਦੋ ਢਾਈ ਕਿਲੋਮੀਟਰ ਤੱਕ ਜਾਮ ਲੱਗ ਜਾਂਦਾ ਇੱਥੇ। ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ, ਪਿੰਡ ਕੋਟਲਾ ਨਿਹੰਗ। ਅੰਦਰ ਚੱਲਦੇ ਹਾਂ ਹੁਣ, ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ।
ਗੁਰਦੁਆਰਾ ਸਾਹਿਬ ਦੇ ਮੇਨ ਗੇਟ ਤੇ ਪਹੁੰਚ ਗਏ ਹਾਂ ਤੇ ਸਾਈਕਲ ਆਪਣੇ ਲੈ ਕੇ ਚੱਲਦੇ ਹਾਂ ਅੰਦਰ। ਸੰਗਤੋਂ, ਇਹ ਹੈ ਉਹ ਸਥਾਨ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਘੋੜੇ ਦੇ ਪੈਰ ਪੈਂਦਿਆਂ ਹੀ ਲਾਟਾਂ ਕੱਢਦਾ ਭੱਠਾ ਠੰਡਾ ਠਾਰ ਹੋ ਗਿਆ ਸੀ। ਅਤੇ ਥੱਲੇ ਜਿਹੜੇ ਤੁਸੀਂ ਨਿਸ਼ਾਨ ਦੇਖ ਰਹੇ ਹੋ, ਇਹ ਦੱਸਿਆ ਜਾਂਦਾ ਕਿ ਉਹ ਘੋੜੇ ਦੇ ਪੈਰਾਂ ਦੇ ਨਿਸ਼ਾਨ ਨੇ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸਾਥੀ ਸੀਗੇ ਅਤੇ ਉਹਨਾਂ ਦੇ ਘੋੜੇ ਸੀਗੇ। ਇਹ ਜਿਹੜੇ ਸ਼ਸਤਰ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹ ਸ਼ਸਤਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕੋਟਲਾ ਨਿਹੰਗ ਦੇ ਪਠਾਨ ਨਿਹੰਗ ਖਾਂ ਨੂੰ ਬਖਸ਼ੇ ਸੀ। ਅਤੇ ਨਾਲ ਹੀ ਜਿਹੜੀ ਤੁਸੀਂ ਚਿੱਤਰਕਾਰੀ ਦੇਖ ਰਹੇ ਹੋ, ਇਹਦੇ ਵਿੱਚ ਬਾਦਸ਼ਾਹ ਜਹਾਂਗੀਰ ਦੀ ਬੇਗਮ ਨੂਰ ਜਹਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਸਿਜਦਾ ਕਰਦੀ ਹੋਈ ਦਿਖਾਈ ਗਈ ਹੈ। ਲੈ ਵੀ ਮਿੱਤਰ, ਪਾਈਏ ਫਿਰ ਅਗਲੀ ਕਬੱਡੀ ਕਿ ਰੋਡ ਪਰ ਜਾ ਕੇ ਪਾਉਣੀ ਹੈ?
ਰੋਡ ਪਰ ਜਾ ਕੇ।
ਰੋਡ ਪਰ ਜਾ ਕੇ ਪਾਉਂਗੇ? ਇੱਥੇ ਤੇ ਪਾ ਦਿੰਦੇ ਆ। ਹਾਂ,
ਮੋੜ ਮੜਈਆ ਕਰ ਮਿੱਤਰਾ।
ਅੱਛਾ, ਰੋਡ ਤੱਕ ਤੁਰ ਕੇ ਜਾਣਾ ਹੁਣ, ਫੇਰ ਠੀਕ ਆ।
ਹਾਂਜੀ।
ਰੋਪੜ ਵਾਲੇ ਡੈਮ ਤੇ ਪਹੁੰਚ ਗਏ ਆਪਾਂ ਤੇ ਉਹ ਸਾਹਮਣੇ ਗੁਰਦੁਆਰਾ ਸਾਹਿਬ ਜਿੱਥੇ ਆਪਾਂ ਜਾਣਾ ਏ। ਪਾਣੀ ਵਾਹਵਾ ਛੱਡਿਆ ਹੋਇਆ ਹਲੇ ਵੀ ਇਹਦੇ ਚੋਂ ਚੱਲੀ ਜਾਂਦਾ ਸਤਲੁਜ 'ਚ। ਇਹ ਸਾਰਾ ਸਤਲੁਜ ਆ ਗਿਆ ਇੱਧਰ। ਗੁਰਦੁਆਰਾ ਟਿੱਬੀ ਸਾਹਿਬ ਜਿੱਥੇ ਆਪਾਂ ਜਾਣਾ, ਤੇ ਇੱਧਰ ਡੈਮ ਆ ਗਿਆ। ਇੱਧਰ ਪਾਣੀ ਤਾਂ ਘਟ ਗਿਆ ਬਹੁਤ ਹੁਣ, ਓਨਾ ਨਹੀਂ ਰਿਹਾ, ਪਰ ਪਾਣੀ ਛੱਡਿਆ ਹੋਇਆ ਹਲੇ ਵੀ ਵਾਹਵਾ ਚੰਗਾ ਪਾਣੀ ਚੱਲ ਰਿਹਾ, ਚੰਗੀਆਂ ਗੂੰਜਾਂ ਪਾ ਰਿਹਾ ਇੱਧਰ ਪਾਣੀ ਹਲੇ ਵੀ ਵਾਹਵਾ ਪਾਣੀ ਆ। ਰੋਕ ਕੇ ਦਿਖਾਉਂਦੇ ਤੁਹਾਨੂੰ ਇੱਥੇ, ਰੋਕ ਕੇ ਨਾ ਫਿਰ ਦਿਖਾਉਂਦੇ ਆ। ਆਹ ਲਓ ਜੀ, ਚੱਲਦਾ। ਇੱਕੋ ਗੇਟ ਖੁੱਲ੍ਹਿਆ ਹੋਇਆ ਲੱਗਦਾ, ਬਾਕੀ ਸਾਰੇ ਬੰਦ ਨੇ, ਇੱਕ ਗੇਟ ਖੁੱਲ੍ਹਾ। ਲਓ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਟਿੱਬੀ ਸਾਹਿਬ। ਗੇਟ ਤੋਂ ਲੱਗੇ ਅੰਦਰ ਐਂਟਰ ਕਰਨ। ਚੱਕ, ਚੜ੍ਹਾਈ ਬਹੁਤ ਹੈ। ਮਿੱਤਰ ਦੂਆ ਤੁਰਿਆ ਹੀ ਆਉਂਦਾ, ਸਾਈਕਲ ਚੜ੍ਹਿਆ ਨਹੀਂ ਉਦੋਂ ਚੜ੍ਹਾਈ ਤੋਂ, ਇੱਕਦਮ ਹੀ ਸੀ ਇੱਥੇ, ਕਾਫੀ ਸੀ ਚੜ੍ਹਾਈ। ਚਲੋ ਪਹੁੰਚ ਗਏ ਆਪਾਂ ਇੱਥੇ ਪਾਰਕਿੰਗ 'ਚ। ਉੱਧਰੋਂ ਸਕੂਲ ਦੇ ਬੱਚੇ ਆਏ ਹੋਏ ਆ, ਸ਼ਿਵਾ ਗੁਰੂਕੁਲ ਸਕੂਲ। ਇੱਥੇ ਪਹੁੰਚ ਗਏ ਸਿਰੇ, ਹੁਣ ਅੰਦਰ ਚੱਲਦੇ ਹਾਂ, ਮੱਥਾ ਟੇਕਦੇ ਹਾਂ। ਵਾਹਿਗੁਰੂ ਸੱਚਾ ਪਾਤਸ਼ਾਹ।
ਟਿੱਬੀ ਸਾਹਿਬ ਮੱਥਾ ਟੇਕਣ ਤੋਂ ਬਾਅਦ ਹੁਣ ਆਪਾਂ ਆਏ ਆ ਵਿਰਾਸਤ ਚੌਂਕੀ ਸਰਕਾਰੇ ਖਾਲਸਾ ਮਹਾਰਾਜਾ ਰਣਜੀਤ ਸਿੰਘ, ਤੇ ਉੱਪਰ ਚੱਲਦੇ ਆਂ ਸਾਈਕਲ ਲਾ ਕੇ ਉੱਤੇ। ਉਹ ਤਾਂ ਲੈ ਗਿਆ ਜੋਧਾ ਚੱਕ ਕੇ ਆਪਣਾ, ਇਹਨੂੰ ਵੀ ਲੈ ਕੇ ਜਾਂਦੇ ਹਾਂ। ਉੱਪਰ ਜਾ ਕੇ ਦਿਖਾਉਂਦੇ ਹਾਂ ਤੇ ਮਾੜਾ ਮੋਟਾ ਜਿਹੜਾ ਇਤਿਹਾਸ ਇਤਿਹਾਸ ਸਾਨੂੰ ਪਤਾ ਜਿੰਨਾ ਕੁ ਓਨਾ ਕੁ ਤੁਹਾਨੂੰ ਦੱਸਦੇ ਹਾਂ ਇਹਦੇ ਬਾਰੇ। ਚੜ੍ਹ ਰਹੇ ਹਾਂ ਵਿਰਾਸਤੀ ਚੌਂਕੀ ਵਾਲਾ ਰਸਤਾ ਬੜਾ ਘੈਂਟ ਬਣਾਇਆ ਹੋਇਆ। ਇੱਧਰ ਆਹ ਸਾਰੀ ਸਵਰਾਜ ਮਾਜ਼ਦਾ ਦੀ ਗੱਡੀਆਂ ਖੜ੍ਹੀਆਂ, ਇਹਨਾਂ ਦੀ ਫੈਕਟਰੀ ਇੱਧਰ ਨਾਲ ਹੀ। ਇਹ ਸਾਰਾ ਇਹਨਾਂ ਦੇ ਸਹਿਯੋਗ ਨਾਲ ਹੀ ਬਣਿਆ ਹੋਇਆ ਹੈ ਸਵਰਾਜ ਮਾਜ਼ਦਾ। ਚੱਕ ਚੜੋ ਬਈ, ਕਾਫੀ ਉੱਪਰ ਜਾ ਕੇ ਹੈ ਹਾਲੇ ਵੀ। ਲਓ ਜੀ, ਪਹੁੰਚ ਗਏ ਆਪਾਂ ਅਕਾਲ ਸਹਾਇ ਸਰਕਾਰ ਖਾਲਸਾ। ਇੱਧਰ ਬੈਠਣ ਬੁੱਠਣ ਨੂੰ ਵੀ ਵਧੀਆ ਬਣਾਇਆ ਹੋਇਆ, ਹੱਟ ਜੀ ਬਣਾਈ ਹੋਈ ਹੈ। ਆਓ ਯੁਆਨ, ਸੈੱਟ ਹੈ। ਇੱਧਰਲਾ ਨਜ਼ਾਰਾ ਵੀ ਦਿਖਾ ਦਈਏ ਤੁਹਾਨੂੰ, ਕਾਫੀ ਉੱਪਰ ਆ ਕੇ ਹੈ। ਵਾਹ ਜੀ ਵਾਹ। ਇਸ ਤਹਿਰੀਕ ਦੇ ਪੰਨਿਆਂ ਉੱਤੇ ਫਤਿਹ ਲਿਖ ਦਿਓ, ਯਾਦ ਕਰਨਗੇ ਲੋਕੀ ਆਪਣੇ ਪਤੇ ਲਿਖ ਦਿਓ, ਲਿਖ ਕੇ ਸਾਰੇ ਨਾਮ ਤੇ ਅੱਗੇ ਅਤੇ ਲਿਖ ਦਿਓ, ਯਾਦ ਕਰਨਗੇ ਲੋਕੀ। ਇਹਦਾ ਤਾਂ ਘਟ ਗਿਆ ਬੀ ਪੀ। ਓਹ ਚਮਨ ਡਾਕਟਰ ਨੂੰ ਬੁਲਾਵਾਂ ਹੈਂ? ਬਸ ਇੰਨਾ ਕੁ ਚੜ੍ਹ ਕੇ ਆ ਤਾਂ ਮਨਾਲੀ ਜਾਣਾ ਕਹਿੰਦਾ ਸਾਈਕਲ ਲੈ ਕੇ। ਹੈਂ, ਆਵਾਜ਼ ਵੀ ਨੀ ਨਿਕਲਦੀ ਹੁਣ। ਲਓ ਜੀ, ਆਪਾਂ ਪਹੁੰਚ ਗਏ ਆਂ ਵਿਰਾਸਤੀ ਚੌਂਕੀ ਸਰਕਾਰੇ ਖਾਲਸਾ ਮਹਾਰਾਜਾ ਰਣਜੀਤ ਸਿੰਘ ਦੁਆਰਾ ਸਥਾਪਿਤ ਕੀਤੀ ਹੋਈ। ਇਹ ਚੌਂਕੀ ਅਠਾਰਾਂ ਸੌ ਇਕੱਤੀ ਵਿੱਚ ਜਿਹੜੇ ਬਰਤਾਨੀਆ ਦਾ ਗਵਰਨਰ ਸੀਗਾ ਲਾਰਡ ਵਿਲੀਅਮ ਬੈਂਕਿਟ, ਉਹਦੇ ਨਾਲ ਸੰਧੀ ਹੋਈ ਸੀ ਮਹਾਰਾਜਾ ਰਣਜੀਤ ਸਿੰਘ ਦੀ, ਅਤੇ ਉਦੋਂ ਇਹ ਸਥਾਪਿਤ ਕੀਤਾ ਗਿਆ ਸੀ ਇੱਥੇ ਨਿਸ਼ਾਨ ਸਾਹਿਬ, ਖੰਡਾ। ਅਤੇ ਉਹਨਾਂ ਨਾਲ ਸਮਝੌਤਾ ਇਹ ਹੋਇਆ ਸੀ ਵੀ ਜਿਹੜਾ ਉਹ ਤੋਂ ਇਸ ਝੰਡੇ ਤੋਂ ਇੱਧਰ ਦਾ ਏਰੀਆ ਸੀ ਸਾਰਾ ਜਿਹੜਾ ਦਿਖ ਰਿਹਾ ਵੀਡੀਓ ਦੇ ਵਿੱਚ, ਇਹ ਬਰਤਾਨੀਆ ਸਰਕਾਰ ਕੋਲ ਰਹੇਗਾ ਅਤੇ ਜਿੱਧਰ ਇਹ ਰੋਪੜ ਡੈਮ ਹੈ ਅਤੇ ਇੱਧਰ ਦਾ ਏਰੀਆ ਸਾਰਾ ਖਾਲਸਾ ਰਾਜ ਦਾ ਹੋਏਗਾ ਅਤੇ ਉਹ ਖਾਲਸਾ ਰਾਜ ਉਹਨਾਂ ਦੇ ਕੰਮਾਂ ਵਿੱਚ ਦਖਲ ਨਹੀਂ ਦੇਵੇਗਾ ਅਤੇ ਬਰਤਾਨੀਆ ਸਰਕਾਰ ਖਾਲਸਾ ਰਾਜ ਦੇ ਕੰਮਾਂ ਵਿੱਚ ਦਖਲ ਨਹੀਂ ਦਊਗੀ। ਇੱਦਾਂ ਜੇ ਕਰਕੇ ਕੁਛ ਹੋਇਆ ਸੀ। ਅਤੇ ਹੁਣ ਜਿਹੜਾ ਇਹ ਹਿੱਲ ਹੈ, ਇਹ ਪਹਾੜੀ ਹੈ, ਇਹਨੂੰ ਦੋ ਹਜ਼ਾਰ ਇੱਕ ਦੇ ਵਿੱਚ Maharaja Ranjit Singh National Heritage Hill Park ਦਾ ਨਾਮ ਦਿੱਤਾ ਗਿਆ। ਇੱਦਾਂ ਜੇ ਕਰਕੇ ਗੱਲਬਾਤ ਹੈ ਅਤੇ ਬਾਕੀ ਸਾਰੇ ਇਤਿਹਾਸ ਜਾਣਦੇ ਹੀ ਹੈ ਚੰਗੀ ਤਰ੍ਹਾਂ ਤਕਰੀਬਨ ਤਕਰੀਬਨ। ਲਓ ਜੀ, ਅੱਜ ਦਾ ਟੂਰ ਹੋ ਗਿਆ ਪੂਰਾ। ਹੁਣ ਘਰ ਨੂੰ ਵਾਪਸੀ। ਪਹਿਲਾਂ ਕਿਤੇ ਖਾਵਾਂਗੇ ਰਸਤੇ 'ਚ ਪਰੌਂਠੇ। ਕਿਆ ਖਾਣੇ ਆ? ਪਰੌਂਠੇ। ਪਰੌਂਠੇ, ਭੁੱਖ ਲੱਗੀ ਅੰਤਾਂ ਦੀ। ਅਤੇ ਬਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਮੈਂਟ ਕਰ ਦਿਓ, ਲਾਈਕ ਕਰ ਦਿਓ। ਆਹੀ ਕੁਛ ਹੁੰਦਾ, ਹੋਰ ਹੋਰ ਵੀ ਕੁਛ ਕਹਿਣਾ ਹੁੰਦਾ? ਚੱਲ ਜੋ ਵੀ ਹੁੰਦਾ ਕਰ ਦਿਓ ਬਸ। ਠੀਕ ਹੈ, ਚੰਗਾ ਭਾਈ, ਸਤਿ ਸ੍ਰੀ ਅਕਾਲ।